ਕੈਬਨਿਟ ਮੰਤਰੀ Aman Arora ਦੇ ਕੇਸ ਵਾਲੇ ਮਾਮਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ Notice ਜਾਰੀ ਕਰ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੈਬਨਿਟ ਮੰਤਰੀ Aman Arora ਨੂੰ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਦੋ ਸਾਲ ਦੀ ਸਜ਼ਾ ਮਾਣਯੋਗ ਕੋਰਟ ਵੱਲੋਂ ਸੁਣਾਈ ਗਈ ਸੀ। ਹੁਣ ਇੱਕ ਵਿਅਕਤੀ ਨੇ ਪਟੀਸ਼ਨ ਦਾਇਰ ਕੀਤੀ ਹੈ ਤੇ ਉਹਨੇ ਜਵਾਬ ਵੀ ਮੰਗ ਲਿਆ। ਕਿਤੇ ਨਾ ਕਿਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇ ਦਿੱਤੇ ਨੇ ਕਿ ਜੇਕਰ ਦੋ ਸਾਲ ਦੀ ਜਿਹੜੀ ਸਜ਼ਾ Aman Arora ਨੂੰ ਸੁਣਾਈ ਗਈ ਹੈ, ਜੇਕਰ ਉਸ ਤੇ ਰੋਕ ਨਹੀਂ ਲੱਗਦੀ ਉਨੀ ਦੇਰ ਤੱਕ ਫਿਰ ਜਿਹੜੇ Aman Arora ਨੇ ਇਹ ਗਣਤੰਤਰ ਦਿਵਸ ਤੇ ਜਾ ਕੇ ਪਰੇਡ 'ਚ ਹਿੱਸਾ ਨਹੀਂ ਲੈ ਸਕਦੇ, ਝੰਡਾ ਨਹੀਂ ਲਹਿਰਾ ਸਕਦੇ। ਇੱਥੇ ਤੱਕ ਕਿ ਜਿਹੜੇ ਵਿਅਕਤੀ ਨੇ ਕੋਰਟ ਦੇ ਵਿੱਚ ਪਟੀਸ਼ਨ ਵੀ ਦਾਇਰ ਕੀਤੀ ਸੀ, ਉਹਨਾਂ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਕਿ ਹੁਣ ਇਹਨਾਂ ਦੀ ਮੈਂਬਰਸ਼ਿਪ ਰੱਦ ਹੋ ਚੁੱਕੀ ਹੈ, ਕਿਉਂਕਿ ਦੋ ਸਾਲ ਦੀ ਇਹਨਾਂ ਨੂੰ ਇਸ ਕੇਸ ਵਿੱਚ ਸਜ਼ਾ ਹੋ ਚੁੱਕੀ ਹੈ। ਲੇਕਿਨ ਫਿਰ ਵੀ ਹਲੇ ਵੀ Aman Arora ਆਪਣੀ ਗਤੀਵਿਧੀਆਂ ਕਰ ਰਹੇ ਆ, ਪਰ ਜੇਕਰ ਉਹਨਾਂ ਦੀ ਜਦ ਤੱਕ ਇਸ ਸਜ਼ਾ ਦੇ ਉੱਪਰ ਰੋਕ ਨਹੀਂ ਲੱਗਦੀ ਤਦ ਤੱਕ ਕੋਈ ਹੱਕ ਨਹੀਂ ਬਣਦਾ ਉਹਨਾਂ ਵੱਲੋਂ ਕਿ ਉਹ ਗਣਤੰਤਰ ਦਿਵਸ ਪਰੇਡ ਤੇ ਜਾ ਕੇ ਕਿਸੇ ਵੀ ਤਰ੍ਹਾਂ ਦੇ ਨਾਲ ਝੰਡਾ ਲਹਿਰਾਉਣ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਰਕਾਰੀ ਦਰਬਾਰੇ ਇਹ ਰਸਮ ਹੁੰਦੀ ਹੈ, ਇਹ ਕਿਸੇ ਵੀ ਤਰ੍ਹਾਂ ਦੇ ਨਾਲ ਅੱਗੇ ਵਾਸਤੇ ਅਦਾ ਕਰਨ।